ਨਵਜੋਤ ਸਿੰਘ ਸਿੱਧੂ ਬਾਰੇ ਤਾਂ ਮੈਨੂੰ ਨਾ ਜਿਹੜੀ ਆਪਣਾ ਤੁਹਾਡਾ ਮੁੱਖ ਮੰਤਰੀ ਸਾਹਿਬ ਕਈ ਵਾਰੀ ਉਹਨਾਂ ਬਾਰੇ ਗੱਲ ਕਰਦੇ ਆ ਵੀ ਉਹ ਜਿਹੜਾ ਜਿਹੜਾ ਸੂਟ ਹੁੰਦਾ ਵਿਆਹ ਵਾਲਾ ਜਿਹੜਾ ਹੈਗਾ ਹੈ ਵੀ ਉਹ ਗਾਂਹ ਦਾ ਗਾਂਹ, ਇਹ ਪੋਲੀਟੀਕਲ ਇਨਕਨਸਿਸਟੈਂਸੀ ਬਹੁਤ ਹੈ। ਇਦਾਂ ਨਹੀਂ ਹੁੰਦਾ, ਮੈਂ ਨਹੀਂ ਹੁੰਦੀ, ਮੈਂ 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 ਕਰੀ ਜਾਣਾ ਉਹਦੇ ਵਿੱਚੋਂ। ਤੁਸੀਂ ਇਹ ਤਾਂ ਕਲੈਕਟਿਵ ਐਫਰਟ ਦੀ ਲੋੜ ਹੁੰਦੀ, ਲੀਡਰ ਉਹ ਚਾਹੀਦਾ ਜਿਹੜਾ ਬੰਦਾ ਸਾਰਿਆਂ ਨੂੰ ਨਾਲ ਲੈ ਕੇ ਜਾ ਚੱਲ ਸਕੇ। ਔਰ ਤੁਸੀਂ ਦੇਖੋ ਇਹਨਾਂ ਕਿਸ ਤਰੀਕੇ ਨਾਲ ਬੀਜੇਪੀ ਚਲੋ ਠੀਕ ਸੀਗਾ, ਕਾਂਗਰਸ ਵਾਲੇ ਪਾਸੇ ਆਇਆ, ਉਹੀ ਬੋਲੀ ਜਦੋਂ ਬੀਜੇਪੀ ਜੁਆਇਨ ਕੀਤੀ ਸੀ ਕਾਂਗਰਸ ਦੇ ਅਗੇਂਸਟ ਬੋਲੀ ਸੀ, ਉਹੀ ਬੋਲੀ ਜਦੋਂ ਕਾਂਗਰਸ ਜੁਆਇਨ ਕੀਤੀ ਸੀ ਦੂਸਰੇ ਪਾਸੇ ਬੋਲੀ ਸੀ, ਉਹੀ ਬੋਲੀ ਦੇ ਵਿੱਚ ਤੁਸੀਂ ਦੇਖੋ ਪ੍ਰਧਾਨ ਬਣ ਗਏ ਥੋੜੇ ਸਮੇਂ ਲਈ, ਆਹ ਮੰਤਰੀ ਨਹੀਂ ਲੈਣਾ, ਉਹ ਇਦਾਂ ਨਹੀਂ ਹੁੰਦੀ ਗੱਲ ਨਾ। ਇਹ ਤਾਂ ਚਾਈਲਡਿਸ਼ ਜਿਹਾ ਜਿਹੜਾ ਹੈਗਾ, ਮੈਨੂੰ ਲੱਗਦਾ ਵੀ ਉਹਨਾਂ ਦੀ ਪੋਲੀਟੀਕਲ ਜਿਹੜੀ ਖਾਸ ਕਰਕੇ ਜਿਹੜੀ ਹਿਪੋਕ੍ਰੇਸੀ ਮੈਂ ਕਹੂੰਗਾ ਉਹਦੇ ਵਿੱਚੋਂ ਲਾਲਾ ਲਾਲਾ ਫੜ ਲਓ ਫੜ ਲਓ ਜਿਹੜਾ ਉਹ ਜਿੱਥੇ ਉਹ ਹਿਸਾਬ ਹੈਗਾ। ਇਸ ਕਰਕੇ ਮੈਨੂੰ ਨਹੀਂ ਲੱਗਦਾ ਵੀ ਉਹ ਕ੍ਰੈਡੀਬਿਲਿਟੀ ਬਣੂਗੀ। ਹਾਂ, ਕਿਸੇ ਸਮੇਂ ਬਣ ਜਾਂਦੀ, ਤੁਸੀਂ ਦੇਖਿਆ ਨਹੀਂ ਜਾਂਦਾ ਜਿਹੜਾ ਬੰਦਾ ਆਪਣੇ ਮੂੰਹੋਂ ਕਹੀ ਜਾਂਦਾ ਮੈਂ ਇਮਾਨਦਾਰ ਹਾਂ, ਮੈਂ ਆਹ ਕਰ ਦੂੰਗਾ, ਪਰ ਨਾਲ ਲੈ ਕੇ ਚੱਲਣ ਦੀ ਕਪੈਸਿਟੀ ਨਹੀਂ ਹੈਗੀ। ਉਹ ਲੀਡਰ ਵੀ ਠੀਕ ਨਹੀਂ ਹੁੰਦਾ ਤੇ ਉਹ ਕਰ ਵੀ ਕੁਛ ਨਹੀਂ ਸਕਦਾ। ਪੰਜਾਬ ਦੀ ਢਾਂਚਾਗਤ ਸਮੱਸਿਆ ਹੈਗੀ ਆ, ਉਹ ਲੀਡਰ ਜਿਹੜਾ ਸਾਰਿਆਂ ਨੂੰ ਨਾਲ ਲੈ ਕੇ ਚੱਲੇ, ਜਿਹੜਾ ਏਜੰਡਾ ਹੋਵੇ ਤੇ ਮੈਂ ਨਾ ਹੋਵੇ, ਮੈਂ ਮੈਂ ਛੱਡ ਕੇ ਅਸੀਂ ਹੋਵੇ ਉਹਦੇ ਵਿੱਚੋਂ, ਉਹ ਅਗਲੇ ਪਾਸੇ ਜਾਇਆ ਜਾ ਸਕਦਾ। ਉਹਦਾ ਵਿਅਕਤੀ ਡਿਸਕਸ ਕਰਨੇ ਨਹੀਂ ਚਾਹੀਦੇ, ਪਰ ਆਪਾਂ ਕਰਦੇ ਹਾਂ ਕਿਉਂਕਿ ਸਾਡੇ ਸਾਹਮਣੇ ਸਾਰਾ ਕੁਝ ਹੁੰਦਾ, ਇਹ ਇਹ ਸਾਰੀਆਂ ਗੱਲਾਂ ਹੁੰਦੀਆਂ। ਤੁਸੀਂ ਗੱਲ ਕੀਤੀ ਇਹਦੀ ਆਪਣੀ ਬਾਦਲ ਸਾਹਿਬ ਦੀ ਗੱਲ ਕੀਤੀ, ਉਹ ਖੁਦ ਕਹਿ ਰਿਹਾ ਸੀ, ਮੈਂ ਪੜ੍ਹ ਰਿਹਾ ਸੀਗਾ ਕਿ ਅਕਾਲੀ ਦਲ ਨੂੰ ਤਕੜਾ ਕਰੋ। ਲੀਡਰਸ਼ਿਪ ਬਹੁਤ ਜ਼ਰੂਰੀ ਹੈ। ਲੀਡਰ ਜਿਹਨੇ ਜਿਹੜਾ ਜਿਹੜਾ ਖਾਸ ਕਰਕੇ ਵਿਅਕਤੀ ਜਿਹੜਾ ਹੈਗਾ, ਜਿਹੜਾ ਲੀਡਰ ਹੈਗਾ, ਜਿਹਨੇ ਏਜੰਡਾ ਦੇਣਾ ਵਾ, ਜਿਹਨੇ ਪਾਰਟੀ ਨੂੰ ਹੈੱਡ ਕਰਨਾ। ਸਾਡਾ ਪਾਰਲੀਮੈਂਟਰੀ ਨਿਜ਼ਾਮ ਹੈਗਾ, ਪਾਰਲੀਮੈਂਟ ਨਿਜ਼ਾਮ ਦੇ ਵਿੱਚ ਲੀਡਰ ਤਾਂ ਹੁੰਦਾ ਹੀ ਹੁੰਦਾ, ਪਰ ਖਾਸ ਕਰਕੇ ਪਾਰਟੀ ਦੇ ਵਿੱਚ ਹੋਰ ਲੋਕਾਂ ਦੀ ਜਗ੍ਹਾ ਬਹੁਤ ਹੋਣੀ ਚਾਹੀਦੀ ਹੈ। ਪਰ ਅਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਖਾਸ ਕਰਕੇ ਦੋ ਹਜ਼ਾਰ ਸੱਤ ਅੱਠ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਜਿਹੜੇ ਲੀਡਰ ਸੀ ਉਹ ਹੌਲੀ ਹੌਲੀ ਲਾਂਭੇ ਹੁੰਦੇ ਗਏ, ਨਵੀਂ ਲੀਡਰਸ਼ਿਪ ਲਾਏ, ਔਰ ਉਹਦੇ ਵਿੱਚ ਜਿੱਦਾਂ ਤੁਸੀਂ ਸੈਲਫ ਪ੍ਰੋਕਲੇਮਡ ਜਰਨੈਲ ਬਣ ਗਏ ਕਈ ਵੀ ਆ ਫਲਾਣੇ ਥਾਂ ਦਾ ਜਰਨੈਲ ਹੈਗਾ, ਉਹ ਦੂਸਰੇ ਥਾਂ ਦਾ ਜਰਨੈਲ ਹੈਗਾ। ਉਦੋਂ ਤਾਕਤ ਸੀਗੀ ਤੇ ਉਹ ਜਰਨੈਲ ਜਿਹੜੇ ਹੈਗੇ ਸੀ ਹੌਲੀ ਹੌਲੀ ਦੇਖਿਆ ਵੀ ਉਹ ਜਰਨੈਲਾਂ ਨਹੀਂ, ਉਹਦਾ ਜਿਹੜਾ ਸੀ ਸਾਰਾ ਐਸੀ ਤੈਸੀ ਫੇਰ ਕੇ ਰੱਖ ਦਿੱਤੀ। ਇਹਨਾਂ ਕੋਲ ਇਦਾਂ ਦੇ ਪੰਜ ਸੱਤ ਲੀਡਰ ਹੈਗੇ ਜਿਨ੍ਹਾਂ ਦੀ ਵਜ੍ਹਾ ਕਰਕੇ ਅਕਾਲੀ ਦਲ ਨੂੰ ਬਹੁਤ ਸੀਰੀਅਸ ਸੈਟਬੈਕ ਲੱਗੀ ਆ। ਹੋ ਸਕਦਾ ਉਹ ਲੀਡਰ ਨਾ ਹੋਣ, ਅੱਗੇ ਵੀ ਨਾ ਹੋਣ ਤਾਂ ਸ਼ਾਇਦ ਕੁਛ ਨਾ ਕੁਛ ਬਣ ਜਾਵੇ, ਪਰ ਜਦੋਂ ਤੁਸੀਂ ਉਹਨਾਂ ਲੀਡਰ ਨੂੰ ਅੱਗੇ ਲੈ ਕੇ ਆਓਗੇ, ਪਰਸੈਪਸ਼ਨਸ ਸੁਖਵਿੰਦਰ ਬਹੁਤ ਇੰਪੋਰਟੈਂਟ। ਪਰਸੈਪਸ਼ਨ ਹੁੰਦੀਆਂ ਲੋਕਾਂ ਦੀਆਂ ਜੋ ਧਾਰਨਾਵਾਂ ਵੀ ਇਹ ਬੰਦੇ ਹੈ ਕਿੱਦਾਂ ਦੇ ਆ, ਇਹਨਾਂ ਦਾ ਆਹ ਕਿਰਦਾਰ ਵਾ, ਇਹਦੀ ਆਹ ਪਿਛੋਕੜ ਵਾ। ਥੋੜ੍ਹੀਆਂ ਬਹੁਤੇ ਤਾਂ ਗੱਲ ਜਿਹੜੀ ਕੀਤੀ ਜਾ ਸਕਦੀ ਹੈ। ਪੰਜਾਬ ਬਹੁਤ ਛੋਟਾ ਜਿਹਾ, ਹਰ ਇੱਕ ਬਾਰੇ ਪਤਾ ਹੁੰਦਾ ਕਿ ਉਹ ਇਸ ਤਰੀਕੇ ਨਾਲ ਕੀਤਾ ਜਾਂਦਾ। ਸੁਖਬੀਰ ਸਿੰਘ ਬਾਦਲ ਆਪਣਾ ਜ਼ੋਰ ਲਾ ਰਹੇ ਆ, ਪਰ ਹੁਣ ਉਸ ਪੋਜੀਸ਼ਨ ਤੇ ਪਹੁੰਚ ਚੁੱਕੇ ਆ ਕਿ ਜਿਹਦੇ ਵਿੱਚ ਢਾਂਚਾਗਤ ਜਿਹੜੀ ਹੈਗੀ ਸਮੱਸਿਆ ਬਹੁਤ ਸੀਰੀਅਸ ਹੋ ਗਈ। ਠੀਕ ਆ, ਉਹਨਾਂ ਨੇ ਪਿੱਛੇ ਚੋਣਾਂ ਕਰਾਈਆਂ, ਜੇ ਇਹੀ ਚੋਣਾਂ ਅੱਜ ਤੋਂ ਕਿਤੇ ਜਦੋਂ ਝੁੰਦਾ ਕਮੇਟੀ ਆਈ ਸੀ ਉਦੋਂ ਹੋ ਜਾਂਦੀਆਂ ਜਾਂ ਉਸ ਤੋਂ ਪਹਿਲਾਂ ਹੋ ਜਾਂਦੀਆਂ, ਜਾਂ ਹੋ ਸਕਦਾ ਕਿ ਪੰਜ ਸਾਲ ਜਿਹੜੀਆਂ ਦੋ ਹਜ਼ਾਰ ਬਾਰਾਂ ਦੇ ਵਿੱਚ ਆਇਆ ਸੀਗਾ ਉਦੋਂ, ਤੇ ਇਹ ਖੈਰ ਕਿਸੇ ਨੂੰ ਪੁੱਛਦੇ ਨਹੀਂ ਸੀ, ਚੌਦਾਂ ਦੇ ਵਿੱਚ ਉਹਨਾਂ ਨੂੰ ਬਹੁਤ ਵੱਡਾ ਝਟਕਾ ਲੱਗਾ ਸੀਗਾ। ਵੱਡੇ ਬਾਦਲ ਸਾਹਿਬ ਵੀ ਹੈਗੇ, ਉਹ ਤਾਂ ਬਹੁਤ ਸਿਆਣੇ ਸੀ, ਮੈਚੁਰ ਸੀ ਸਾਰਾ, ਉਹਨਾਂ ਨੇ ਉਮਰ ਹੰਢਾਈ ਸੀਗੀ। ਉਦੋਂ ਕੋਈ ਨਾ ਕੋਈ ਇਸ ਤਰੀਕੇ ਦਾ ਜਿਹੜਾ ਸੀਗਾ ਆਰਗੇਨਾਈਜੇਸ਼ਨ ਸਟਰਕਚਰ ਨੂੰ ਪਾਸੇ ਲੈ ਤੁਰਦੇ, ਪਾਵਰ ਨੂੰ ਸੈਂਟਰਲਾਈਜ਼ ਕੀਤਾ। ਪਾਵਰ ਨੂੰ ਸੈਂਟਰਲਾਈਜ਼ ਕਰਕੇ ਤੁਸੀਂ ਤੁਸੀਂ ਲੰਮਾ ਸਮਾਂ ਨਹੀਂ ਚੱਲ ਸਕਦੇ। ਤੁਸੀਂ ਪਾਵਰ ਨੂੰ ਡੀਸੈਂਟਰਲਾਈਜ਼ ਕਰੋ, ਉੱਥੋਂ ਤੁਹਾਨੂੰ ਰਿਸਪੈਕਟ ਆਵੇ, ਤੁਹਾਡੀ ਅਥਾਰਟੀ ਬਣੇ, ਤੁਹਾਡੀ ਲੈਜੀਟੀਮੇਸੀ ਬਣੇ। ਉਹ ਨਹੀਂ ਹੋ ਗਿਆ। ਫਿਰ ਉਹਦੇ ਵਿੱਚ ਕਿਉਂਕਿ ਧਰਮ ਦਾ ਮਸਲਾ ਆ ਜਾਂਦਾ, ਅਕਾਲੀ ਦਲ ਉਹਦਾ ਖਾਸ ਕਰਕੇ ਬੇਸ ਉਹ ਹੁੰਦਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉੱਥੇ ਕਈ ਕਿਸਮ ਦੀਆਂ ਕੰਟਰਾਡਿਕਸ਼ਨ ਪੈਦਾ ਹੋ ਗਈਆਂ, ਚਾਹੇ ਜਥੇਦਾਰਾਂ ਦੇ ਨਾਲ ਹੈਗੀ ਆ, ਚਾਹੇ ਹੋਰ ਜਿਹੜੇ ਗ੍ਰੰਥੀ ਉਹਨਾਂ ਦੇ ਨਾਲ ਹੈਗੀ, ਜਾਂ ਹੋਰ ਤਾਣਾ ਬਾਣਾ ਜਿਹੜਾ ਹੈਗਾ ਉਹਦੇ ਵਿੱਚ ਆ ਗਿਆ। ਤੁਸੀਂ ਸਾਰਾ ਕੁਝ ਇਕੱਠਾ ਨਹੀਂ ਰੱਖ ਸਕਦੇ, ਤੇ ਇਸ ਕਰਕੇ ਉਹਨਾਂ ਦੇ ਸਾਹਮਣੇ ਤਾਂ ਬਹੁਤ ਮਾਊਂਟਿੰਗ ਜਿਹੜਾ ਨਾ ਚੈਲੰਜ ਹੈਗੇ। ਮਾਊਂਟਿੰਗ ਹੁੰਦੇ ਵੀ ਪਹਾੜ ਜਿੰਨੇ ਉਹਨਾਂ ਕੋਲ ਚੈਲੰਜ ਹੈਗੇ। ਉਹਨਾਂ ਦੀ ਪਾਰਟੀ ਦੇ ਵਿੱਚ ਉਹਨਾਂ ਨੂੰ ਜਿਹੜੀ ਹੈਗੀ ਦੂਸਰੀ ਚੈਲੰਜ ਹੈਗਾ, ਉਹਨਾਂ ਦਾ ਜਿਹੜਾ ਹੋਰ ਆਲਾ ਦੁਆਲਾ ਉਹਦੇ ਤੋਂ ਚੈਲੰਜ ਹੈਗਾ, ਉਹਨਾਂ ਦੇ ਆਪਣੇ ਬੰਦੇ ਛੱਡ ਕੇ ਦੂਸਰੇ ਪਾਸੇ ਵੱਲ ਚਲੇ ਗਏ। ਲੋਕੀ ਜਿਹੜੇ ਹੌਲੀ ਹੌਲੀ ਪਿਛਾਂਹ ਹਟ ਗਏ, ਕਿਉਂਕਿ ਜੋ ਇਹਨਾਂ ਦੇ ਰਾਜ ਦੇ ਵਿੱਚ ਜੋ ਕਿਸਾਨਾਂ ਦੇ ਨਾਲ ਹੋਇਆ ਸੀਗਾ ਜਾਂ ਜੋ ਸਮੱਸਿਆ ਆਈਆਂ, ਖਾਸ ਕਰਕੇ ਜੋ ਨਸ਼ਿਆਂ ਦੀ ਹੈਗੀ ਆ, ਰਿਸ਼ਵਤਖੋਰੀ ਦੀ ਹੈਗੀ ਆ, ਮਾਫੀਆ ਦੇ ਤੌਰ ਤੇ ਕਿਸੇ ਸਮੇਂ 'ਚ ਰੇਤ ਮਾਫੀਆ ਸੀ, ਕੇਬਲ ਮਾਫੀਆ ਸੀ, ਟਰਾਂਸਪੋਰਟ ਮਾਫੀਆ ਸੀਗਾ, ਮਤਲਬ ਸਾਰਾ ਜਿਹੜਾ ਕਿਉਂਕਿ ਦਸ ਸਾਲ ਰਜੀਮ ਰਿਹਾ ਇਹਨਾਂ ਦਾ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਉਹਨੂੰ ਕਾਬੂ ਕਰਨ ਦੀ, ਉਹ ਕਾਬੂ ਨਹੀਂ ਹੋਇਆ ਜਾਂ ਉਹਨੂੰ ਪੈਟਰੋਨੇਜ ਕੀਤਾ, ਉਹ ਉਹ ਤਾਂ ਖਹਿੜਾ ਨਹੀਂ ਛੱਡਣ ਡਿਆ। ਉਸ ਸਮੇਂ 'ਚ ਇਹੋ ਜਿਹੇ ਲੋਕਾਂ ਨੂੰ ਆਪਣੇ ਨਾਲ ਜੋੜ ਲਿਆ ਜਿਨ੍ਹਾਂ ਲੋਕਾਂ ਨੇ ਪਾਰਟੀ ਦੇ ਵਿੱਚ ਪਾਰਟੀ ਦੇ ਅਸੂਲਾਂ ਤੋਂ ਜਾ ਕੇ ਉਹ ਕੰਮ ਕੀਤੇ ਕਿ ਜਿਹਦੇ ਨਾਲ ਹੁਣ ਜਿਹੜਾ ਸੀਗਾ ਪਾਰਟੀ ਦਾ ਸੁਧਰਨਾ ਬਹੁਤ ਮੁਸ਼ਕਲ ਹੋ ਗਿਆ। ਉਹੀ ਲੋਕ ਜਿਹੜੇ ਸੀਗੇ ਹੁਣ ਦੂਸਰੀਆਂ ਪਾਰਟੀਆਂ ਵਾਲੇ ਪਾਸੇ ਚਲੇ ਗਏ ਆ। ਕਾਂਗਰਸ ਦਾ ਤੁਸੀਂ ਦੇਖੋ ਐਡਵਾਂਟੇਜ ਰਿਹਾ ਸ਼ੁਰੂ ਦੇ ਵਿੱਚ, ਪਰ ਦੂਸਰਾ ਹੁਣ ਕਾਂਗਰਸ ਦੀ ਸਭ ਤੋਂ ਵੱਡੀ ਗੱਲ ਹੈਗੀ ਆ ਕਿ ਉਹ ਉਹਦੇ ਵਿੱਚ ਫੈਕਸ਼ਨਲਿਜ਼ਮ ਬਹੁਤ ਜ਼ਿਆਦਾ ਹੈਗਾ। ਕੋਈ ਵੀ ਪੰਜਾਬ ਦੇ ਵਿੱਚ ਇਦਾਂ ਦਾ ਲੀਡਰ ਜਿਹੜਾ ਹੈਗਾ ਖਲੋ ਕੇ ਕਹਦੇ ਵੀ ਮੈਂ ਸਾਰੇ ਪੰਜਾਬ 'ਚ ਮੇਰੀ ਫੋਲੋਇੰਗ ਹੈਗੀ ਆ ਜਾਂ ਮੈਨੂੰ ਜਾਣਦੇ ਆ, ਇਹ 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 ਜਿਹੜੀ ਸਮੱਸਿਆ ਆ ਰਹੀ ਹੈ, ਇਹ ਵੈਸੇ ਤਾਂ ਸਾਰੀ ਸਮੱਸਿਆ ਹੈਗੀ ਆ, ਇਹ ਜਿੰਨੀਆਂ ਹੋਰ ਪਾਰਟੀਆਂ ਪਾਰਟੀਆਂ ਸਾਰਿਆਂ ਦੀ ਸਮੱਸਿਆ ਹੈਗੀ ਆ, ਪਰ ਉਹਦੇ ਵਿੱਚ ਹੁੰਦਾ ਕਿ ਲੀਡਰਸ਼ਿਪ ਨੂੰ ਗਰੂਮ ਕਰਨਾ ਹੁੰਦਾ। ਇੱਥੇ ਜਿਹੜੀ ਇਮਰਜ ਹੁੰਦੀ ਲੀਡਰਸ਼ਿਪ, ਸਾਡਾ ਵੀ ਉਹਦੀਆਂ ਜੜ੍ਹਾਂ ਵੱਢੋ, ਉਹਨੂੰ ਕਿਤੇ ਨਾ ਕਿਤੇ ਲਾਂਭੇ ਕਰੋ, ਉਹਨੂੰ ਪਾਰਟੀ ਛੱਡਣੀ ਪੈ ਜਾਵੇ। ਛੱਡ ਹੀ ਦਿੱਤੀ ਨਾ ਆਪਣੇ ਜਿਹੜੇ ਹੁਣ ਬੀਜੇਪੀ 'ਚ ਗਏ ਆ ਜਾਖੜ ਸਾਹਿਬ ਹੁਣੀ ਆ ਜਿਹੜੇ, ਮੈਂ ਤਾਂ ਪਰਸਨਲੀ ਮੈਂ ਉਹਨਾਂ ਦੀ ਬਹੁਤ ਰਿਸਪੈਕਟ ਕਰਦਾ ਕਿਉਂਕਿ ਉਹ ਬੰਦੇ ਦੀ ਅਜੇ ਤੱਕ ਵੀ ਉਦਾਂ ਦਾ ਕੋਈ ਗੱਲ ਨਹੀਂ ਹੈਗਾ। ਜਦੋਂ ਵੀ ਗੱਲ ਕਰਦਾ ਠੀਕ ਪੋਲਿਟਿਕਸ ਤੇ ਪਲੇ ਕਰਦੇ ਆ, ਉਹ ਕੋਈ ਚੈਰੀਟੇਬਲ ਆਰਗੇਨਾਈਜੇਸ਼ਨ ਤੇ ਨਹੀਂ ਕਰਨ ਦਾ, ਪਰ ਕਿਤੇ ਨਾ ਕਿਤੇ ਉਹ ਬੰਦਾ ਲੱਗਦਾ ਵੀ ਉਹ ਅਪੀਲ ਕਰਦਾ ਤੁਹਾਨੂੰ ਵੀ ਯਾਰ ਜਦੋਂ ਬੋਲਦਾ ਹੈਗਾ ਚਾਹੇ ਜਿਸ ਤਰੀਕੇ ਨਾਲ ਸਾਰਾ ਹਿਸਾਬ ਕਿਤਾਬ ਹੈਗਾ, ਜਾਂ ਉਹਦੇ ਤੇ ਇਸ ਕਿਸਮ ਦਾ ਦਾਗ ਨਹੀਂ ਹੈਗਾ ਜਿਸ ਕਿਸਮ ਦੇ ਦਾਗ ਦੂਸਰੇ ਲੀਡਰਾਂ ਦੇ ਉੱਤੇ, ਚਾਹੇ ਉਹ ਸਰਕਾਰ 'ਚ ਵੀ ਰਹੇ ਆ, ਪ੍ਰਧਾਨ ਵੀ ਰਹੇ ਆ, ਉਹਨਾਂ ਦੇ ਸਾਰਾ ਕੁਝ ਹੈਗਾ ਉਹਦੇ ਵਿੱਚ। ਤੋਂ ਰਹਿੰਦੀ ਖੁੰਦੀ ਗੱਲ ਗਈ ਹੁਣ ਤੁਹਾਡੀ ਐਸ ਲੀਡਰਸ਼ਿਪ ਦੀ ਜਿਹੜੀ ਆ ਪੰਜਾਬ ਦੀ ਜਿਹੜੀ ਆ, ਤੁਸੀਂ ਦੇਖੋ ਲੋਕਾਂ ਨੇ ਕਿੰਨਾ ਵੱਡਾ ਜਿਹੜਾ ਦਾ ਸਾਥ ਦਿੱਤਾ। ਕੇਜਰੀਵਾਲ ਪੰਜਾਬ ਦੇ ਲੋਕਾਂ ਦੀਆਂ ਅੱਖਾਂ ਦਾ ਤਾਰਾ ਬਣਿਆ ਹੈ। ਭਗਵੰਤ ਮਾਨ ਨੂੰ ਦੋ ਹਜ਼ਾਰ ਚੌਦਾਂ ਦੇ ਵਿੱਚ ਕਿੰਨਾ ਵੱਡਾ ਮਾਰਜਨ ਸੀਗਾ, ਉੱਨੀ 'ਚ ਕਿੰਨਾ ਵੱਡਾ ਮਾਰਜਨ ਦਿੱਤਾ।
ਚੌਵੀ ਦੇ ਵਿੱਚ ਫਿਰ ਤਿੰਨ ਸੀਟਾਂ ਉਹਨਾਂ ਨੂੰ ਮਿਲ ਗਈਆਂ। ਪਰ ਦੂਸਰੇ ਪਾਸੇ ਇਹ ਹੈਗਾ ਸੀਗਾ ਕਿ ਕਿਉਂਕਿ ਪਾਰਟੀ ਨੇ ਉਹਨਾਂ ਨੂੰ ਬਹੁਤਾ ਖੁੱਲ੍ਹ ਨਹੀਂ ਦਿੱਤੀ ਉਹਦੇ ਵਿੱਚੋਂ, ਜਿਸ ਤਰੀਕੇ ਨਾਲ ਚੀਫ ਸੈਕਟਰੀ ਬਦਲੇ ਜਾ ਰਹੇ ਆ, ਜਿਸ ਤਰੀਕੇ ਨਾਲ ਉੱਥੇ ਕਬਜ਼ਾ ਕੀਤਾ ਜਾ ਰਿਹਾ, ਜਾਂ ਦਿੱਲੀ ਵਾਲੇ ਆ ਰਹੇ ਆ, ਜਾਂ ਇਹਨਾਂ ਦੀਆਂ ਹੋਰ ਬਹੁਤ ਸਾਰੀਆਂ ਗੱਲਾਂ ਹੈਗੀਆਂ ਵੀ ਸਾਰਾ ਤਾਂ ਉਹ ਕੰਟਰੋਲ ਕਰੀ ਜਾਣ ਡੇ, ਉੱਥੋਂ ਡਿਕਟੇਟ ਕਰਦੇ ਆ ਔਰ ਉਹਨਾਂ ਦਾ ਇੱਕ ਡਿਫਰੈਂਟ ਕਿਸਮ ਦਾ ਐਟੀਟਿਊਡ ਹੈਗਾ। ਮੈਨੂੰ ਤਾਂ ਅੱਜ ਇੱਕ ਬਹੁਤ ਇੰਟਰਸਟਿੰਗ ਗੱਲ ਲੱਗੀ ਕਿਹਾ ਕਿ ਹਮੇਸ਼ਾ ਹੀ ਬੀਜੇਪੀ ਦੇ ਰਜੀਮ ਦੇ ਵਿੱਚ ਤੇ ਕਾਂਗਰਸ ਦੇ ਰਜੀਮ ਦੇ ਵਿੱਚ ਦਿੱਲੀ ਦੇ ਵਿੱਚ ਕੋਈ ਨਾ ਕੋਈ ਇੱਕ ਤੁਹਾਡਾ ਪਗੜੀ ਵਾਲਾ ਇੱਕ ਜਿਹੜਾ ਚਿਹਰਾ ਹੁੰਦਾ ਸੀਗਾ। ਇਹਨਾਂ ਦੇ ਦਸ ਸਾਲ ਦੇ ਵਿੱਚ ਮੇਰੇ ਖਿਆਲ ਕੋਈ ਵੀ ਬੰਦਾ ਨਹੀਂ ਇਹਨਾਂ ਨੇ ਰੱਖਿਆ ਕਿ ਜਿਹੜਾ ਘੱਟੋ ਘੱਟ ਦੂਸਰੇ ਪਾਸੇ ਇਹ ਇਹਨੂੰ ਅਪਰੋਪਰੀਏਟ ਕਰਨ ਡਏ ਆ। ਟਰੀਟ ਵੀ ਬਹੁਤ ਡਿਫਰੈਂਟ ਤਰੀਕੇ ਨਾਲ ਕਰਦੇ ਆ, ਬਹੁਤ ਜ਼ਿਆਦਾ ਇਹ ਆਪਣੇ ਆਪ ਨੂੰ ਲਾਰਜਰ ਦੈਨ ਸਾਈਜ਼ ਸਮਝਦੇ। ਲੀਡਰ ਤਾਂ ਹੈ ਨਹੀਂਗੇ, ਨਾ ਕੇਜਰੀਵਾਲ ਲੀਡਰ ਹੈਗਾ, ਉਹ ਤਾਂ ਠੀਕ ਹੈ ਉਹ ਮੋਮੈਂਟਮ ਚੋਂ ਨਿਕਲਿਆ, ਨਾ ਸਿਸੋਦੀਆ ਲੀਡਰ ਹੈਗਾ। ਜੇ ਲੀਡਰ ਹੁੰਦੇ ਤੇ ਹਾਰਦੇ ਕਿਉਂ ਉੱਥੋਂ? ਸਿਸੋਦੀਆ ਸਾਹਿਬ ਤੇ ਆਪਣੇ ਵਾਰਡ ਦੇ ਵਿੱਚੋਂ ਵੀ ਦੋਵੇਂ, ਜਿਹੜੇ ਵਾਰਡ ਹੁੰਦਾ ਉਹਦੇ ਵਿੱਚੋਂ ਵੀ ਦੋਵੇਂ ਵਾਰੀ ਹਾਰਦੇ ਰਹੇ ਆ। ਮਤਲਬ ਬਾਹਰ ਤੇ ਤੁਹਾਨੂੰ ਕਈ ਵਾਰੀ ਹੁੰਦਾ ਨਾ ਪਤਾ ਲੱਗਦਾ ਵੀ ਕਿਸ ਕਿਸਮ ਦਾ ਇਹ ਐਟੀਟਿਊਡ ਹੈਗਾ। ਸੋ ਮੇਰਾ ਕਹਿਣ ਤੋਂ ਭਾਵ ਹੈ ਕਿ ਪੰਜਾਬ ਲਈ ਵਾਕਈ ਇਹ ਬੜੇ ਬਹੁਤ ਸੀਰੀਅਸ ਸਮੱਸਿਆ ਹੈ। ਲੋਕੀ ਕਿਹਦੇ ਉੱਤੇ ਟੇਕ ਰੱਖਣ? ਲੀਡਰ ਇਸ ਕਰਕੇ ਜ਼ਰੂਰੀ ਹੈ ਕਿ ਲੀਡਰ ਨੇ ਜ਼ਿੰਮੇਵਾਰੀ ਲੈਣੀ ਸੀ। ਹੁਣ ਅਮਰਿੰਦਰ ਸਿੰਘ ਨੇ ਸਹੁੰ ਚੁੱਕ ਲਈ, ਲੋਕਾਂ ਨੇ ਵੋਟਾਂ ਪਾਤੀਆਂ ਕਿਉਂਕਿ ਉਹਨੂੰ ਲੀਡਰ ਮੰਨਦੇ ਸੀਗੇ, ਤੇ ਸਹੁੰ ਚੁੱਕ ਕੇ ਉਹਨੇ ਉਹ ਕੰਮ ਨਹੀਂ ਕੀਤੇ ਤੇ ਹੁਣ ਉਹ ਕਿੱਥੇ ਆ? ਉਹ ਬੀਜੇਪੀ ਚਲੇ ਜਾਵੇ, ਉਹ ਗਵਰਨਰ ਬਣ ਜਾਵੇ, ਚਲੋ ਹੋਰ ਕਿਤੇ ਚਲ ਜਾਵੇ, ਪਰ ਇੱਕ ਹੁੰਦੀ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਤੁਹਾਡੀ ਇੱਜ਼ਤ, ਉਹ ਬਹੁਤ ਜ਼ਰੂਰੀ ਆ। ਤਾਕਤ ਆਉਂਦੀ ਰਹਿੰਦੀ ਆ, ਜਾਂਦੀ ਰਹਿੰਦੀ ਆ। ਤਾਕਤ ਜਾਣ ਤੋਂ ਬਾਅਦ ਵੀ ਲੋਕਾਂ ਨੂੰ ਯਾਦ ਕਰਦੇ ਆ ਜੇ ਉਹਨਾਂ ਦਾ ਜਿਹੜਾ ਹੈਗਾ, ਜਿਹਨਾਂ ਕੋਲ ਨਹੀਂ ਵੀ ਤਾਕਤ ਹੁੰਦੀ ਲੋਕੀ ਉਹਨਾਂ ਨੂੰ ਯਾਦ ਕਰਦੇ ਆ। ਆਪਾਂ ਜੈ ਪ੍ਰਕਾਸ਼ ਨਾਰਾਇਣ ਨੂੰ ਕਿਉਂ ਯਾਦ ਕਰਨ ਡਏ ਤੱਕ, ਹੂੰ ਜਾਂ ਹੋਰ ਲੀਡਰ ਜਿਹੜੇ ਸੀ ਉਹਨਾਂ ਨੂੰ ਕਿਉਂ ਇਸ ਤਰੀਕੇ ਨਾਲ ਯਾਦ ਕਰਨ ਡਏ? ਕਿਉਂਕਿ ਉਹਨਾਂ ਕੋਲ ਤਾਕਤ ਥੋੜ੍ਹੀ ਹੈਗੀ ਸੀ। ਜਾਂ ਇਸ ਤਰੀਕੇ ਦੇ ਹੋਰ ਬਹੁਤ ਸਾਰੇ ਹੈਗੇ ਲੋਕ ਜਿਹੜੇ ਆ, ਮੈਂ ਤਾਂ ਇੱਕ ਐਗਜ਼ਾਮਪਲ ਦੇ ਤੌਰ ਤੇ ਦਿੱਤੀ ਆ। ਪਰ ਇੱਥੇ ਹੈਗਾ ਕਿ ਤਾਕਤ ਦੇ ਨਾਲ ਤੁਹਾਨੂੰ ਲੱਗਦਾ ਵੀ ਸਾਰਾ ਕੁਝ ਹੈਗਾ। ਜਦੋਂ ਤੁਸੀਂ ਤਾਕਤ ਦੇ ਨਾਲ ਚੱਲਦੇ ਜੋ, ਤੇ ਇਹਦਾ ਮਤਲਬ ਆ ਵੀ ਤੁਹਾਡੀ ਜਿਹੜੀ ਜਿਹੜੀ ਸ਼ੈਲਫ ਲਾਈਫ ਆ, ਜਿਹੜੀ ਰਿਸਪੈਕਟ ਵਾਲੀ ਲਾਈਫ ਆ, ਬਹੁਤ ਲਿਮਟਿਡ ਹੈਗੀ। Let's see hypothetically ਕੱਲ੍ਹ ਨੂੰ ਮਾਨ ਸਾਹਿਬ ਨਹੀਂ ਰਹਿੰਦੇ, ਉਹਦੇ ਵਿੱਚ ਚੀਫ ਮਿਨਿਸਟਰ ਰਹਿੰਦੇ, ਤੇ ਫਿਰ ਕਿੱਡੀ ਵੱਡੀ ਕੀ ਉਹ ਲੋਕਾਂ ਦੇ ਦਿਲਾਂ ਤੇ ਰਾਜ ਕਰਨਗੇ। ਜਦੋਂ ਉਹ ਚੀਫ ਮਿਨਿਸਟਰ ਨਹੀਂ ਸੀਗੇ, ਜਦੋਂ ਉਹ ਆਪਣੇ ਐਮਪੀ ਸੀਗੇ, ਮੈਨੂੰ ਲੱਗਦਾ ਉਦੋਂ ਲੋਕਾਂ ਦੀ ਆਸ ਇਹਨਾਂ ਤੋਂ ਜ਼ਿਆਦਾ ਸੀ, ਰਿਸਪੈਕਟ ਉਸ ਹਿਸਾਬ ਦੇ ਨਾਲ ਜ਼ਿਆਦਾ ਸੀਗੀ। ਤਾਂ ਮੇਰਾ ਕਹਿਣ ਤੋਂ ਭਾਵ ਹੈ ਕਿ ਅਨਫੋਰਚੂਨੇਟ ਪਾਰਟ ਆ ਪੰਜਾਬ ਦੇ ਵਿੱਚ ਕਿ ਸਾਡਾ ਇੰਨੇ ਮਤਲਬ ਜਿਹੜੇ ਹੈਗੇ ਆ ਲੋਕ ਹੋਣ ਦੇ ਬਾਵਜੂਦ ਵੀ ਜਿਹੜੀ ਪੋਲੀਟੀਕਲ ਲੀਡਰਸ਼ਿਪ ਆ ਉਹਦਾ ਬਹੁਤ ਸੀਰੀਅਸ ਵੈਕਿਊਮ ਆ। ਔਰ ਜੇ ਸੀਰੀਅਸ ਵੈਕਿਊਮ ਹੈਗਾ ਤੇ ਫਿਰ ਇਹਦਾ ਮਤਲਬ ਹੈਗਾ ਕਿ ਪੰਜਾਬ ਕਿਸੇ ਪਾਸੇ ਲੱਗਣਾ ਨਹੀਂਗਾ, ਪੰਜਾਬ ਇਸੇ ਜਿਹੜਾ ਹੈਗਾ ਘੁੰਮਣ ਘੇਰੀ 'ਚ ਪਿਆ ਰਹੂਗਾ। ਉਹ ਸਤਾਈ ਆ ਜਾਊਗੀ, ਫਿਰ ਬੱਤੀ ਆ ਜਾਊਗੀ, ਫਿਰ ਸੈਂਤੀ ਆ ਜਾਊਗੀ, ਫਿਰ ਸੰਤਾਲੀ ਆ ਜਾਊਗਾ। ਪੰਜਾਬ ਦਿਨੋਂ ਦਿਨ ਹਰ ਪਾਸੇ ਵੱਲੋਂ ਠਾਂ ਵਾਲੇ ਪਾਸੇ ਨੂੰ ਜਾਣ ਡਿਆ, ਚਾਹੇ ਉਹਦੇ ਵਿੱਚ ਲਾਅ ਐਂਡ ਆਰਡਰ ਬਹੁਤ ਸੀਰੀਅਸ ਸਮੱਸਿਆ ਬਣਿਆ, ਦਿਨ ਦਿਹਾੜੇ ਕਤਲ ਹੋਣ ਡਏ ਆ, ਹੂੰ ਫਿਰੌਤੀਆਂ ਹੋਣ ਡਈਆਂ। ਵੈਸੇ ਵੀ ਪੰਜਾਬ ਦਾ ਜਿਹੜਾ ਨਾਂ ਕਿਸੇ ਸਮੇਂ 'ਚ ਹੋਰ ਤਰੀਕੇ ਨਾਲ ਲਿਆ ਜਾਂਦਾ ਸੀ, ਹੁਣ ਇਹਨਾਂ ਦੇਸ਼ਾਂ ਦੇ ਵਿੱਚ ਵੀ ਅੱਜ ਮੇਰੇ ਖਿਆਲ ਬਹੁਤ ਵੱਡੇ ਪਤਾ ਲੱਗਾ ਵੀ ਬਹੁਤ ਵੱਡਾ ਗੁਰਦੁਆਰਾ ਸੀ, ਉਹਦਾ ਜਿਹੜਾ ਬਹੁਤ ਪ੍ਰਧਾਨ ਸੀ ਇੱਕ, ਉਹ ਉਹਨੂੰ ਹੱਥਕੜੀਆਂ ਲੱਗੀਆਂ ਕਿਉਂਕਿ ਉਹਦੇ ਵਿੱਚ ਮਤਲਬ ਇਹ ਜਿਹੜੇ ਇਮੇਜਸ ਹੁੰਦੇ ਸੀ ਉਹ ਅਮਰੀਕਾ ਦੇ ਵਿੱਚ। ਇਸ ਕਰਕੇ ਸਾਨੂੰ ਲੱਗਦਾ ਇਹ ਆ ਕਿ ਹਮੇਸ਼ਾ ਇਤਿਹਾਸ, ਅਸੀਂ ਜੀਨੇ ਇਤਿਹਾਸ ਦੇ ਵਿੱਚ, ਅਸੀਂ ਬਹੁਤ ਵੱਡੇ ਵੱਡੇ ਰੈਫਰੈਂਸ ਦਿੰਦੇ ਹਾਂ, ਸਾਡੇ ਵੱਡਿਆਂ ਵਡੇਰਿਆਂ ਨੇ ਕੀਤਾ ਹੀ ਬਹੁਤ ਕੁਛ ਹੈ, ਪਰ ਉਹ ਜਿਹੜਾ ਉੱਥੇ ਕਰ ਗਏ ਉਹ ਤੇ ਚਲੇ ਗਏ, ਜਿਹੜੇ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਹੋਣੀਆਂ ਉਹ ਕਿਹਦਾ ਰੈਫਰੈਂਸ ਦੇਣਗੇ, ਅਸੀਂ ਕਿੱਥੇ ਖਲੋਤੇ ਹਾਂ।
ਹੂੰ। ਹੂੰ। ਹੂੰ।
ਜਿੰਨਾ ਚਿਰ ਇਹ ਲੀਡਰਸ਼ਿਪ ਨਹੀਂ ਸੋਚਦੀ, ਓਨਾ ਚਿਰ ਪੰਜਾਬ ਲਈ ਸਮੱਸਿਆ ਹੀ ਰਹੂਗੀ।
ਹੂੰ।
ਸਰਕਾਰਾਂ ਬਣਦੀਆਂ ਰਹਿਣਗੀਆਂ, ਸਰਕਾਰਾਂ ਜਾਂਦੀਆਂ ਰਹਿਣਗੀਆਂ, ਉਹ ਤਾਂ ਰਹਿਣਾ ਹੀ ਰਹਿਣਾ ਜਿੰਨਾ ਚਿਰ ਹੋਊਗਾ। ਤੇ ਸਰਕਾਰਾਂ ਬਣਦੇ ਨਾਲ ਤੇ ਸਰਕਾਰਾਂ ਜਾਣ ਨਾਲ ਕੋਈ ਫਰਕ ਨਹੀਂ ਪੈਂਦਾ, ਜਿੰਨਾ ਚਿਰ ਮੁੱਦੇ ਜਿਹੜੇ ਆ ਮੁੱਦਿਆਂ ਵਾਲੇ ਪਾਸੇ ਵੱਲ ਧਿਆਨ ਨਹੀਂ ਦਿੱਤਾ ਜਾਂਦਾ।
ਹੂੰ।